Ludhiana Dhandra enclave ਇੱਕ ਘਰ ਦੇ ਵਿੱਚ ਅਸੀਂ ਮੌਜੂਦ ਹੈਗੇ ਆ, ਜਿੱਥੇ ਪੁਲਿਸ ਵੱਲੋਂ ਅਚਾਨਕ ਗੋਲੀ ਚੱਲੀ ਹੈਗੀ, ਇੱਕ ਵਿਅਕਤੀ ਤੇ ਗੋਲੀ ਲੱਗੀ ਹੈਗੀ, ਜਿਸ ਨੂੰ ludhiana ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਵਾ। ਪੂਰਾ ਮਾਮਲਾ ਕੀ ਸੀ, ਉਹ ਵੀ ਅਸੀਂ ਜਾਣਕਾਰੀ ਦੇ ਦਿੰਦੇ ਹਾਂ। ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਅਸੀਂ ਉਸੇ ਘਰ ਦੇ ਵਿੱਚ ਮੌਜੂਦ ਹੈਗੇ ਆ। ਦੱਸ ਦਈਏ ਕਿ ਪੁਲਿਸ ਇਸ ਘਰ ਦੇ ਵਿੱਚ ਅ, ਇੱਕ ਵਿਅਕਤੀ ਨੂੰ ਜਿਹੜਾ ਵਾ ਪਕੜਨ ਦੇ ਲਈ ਆਈ ਸੀ, ਅ, ਜਿਸ ਦਾ ਨਾਮ ਵਿਨੇ ਹੈਗਾ ਵਾ। ਅ, ਵਿਨੇ ਇੱਕ ਕੇਸ ਦੇ ਵਿੱਚ ਨਾਮਜ਼ਦ ਹੈਗਾ ਵਾ, ਜਿਸ ਨੂੰ ਪੁਲਿਸ ਅ, ਪਕੜਨ ਦੇ ਲਈ ਆਈ ਸੀ, ਪਰ ਉਹ ਵਿਨੇ ਜਿਹੜਾ ਵਾ ਲੜਕਾ, ਉਹ ਘਰ ਦੇ ਵਿੱਚ ਮੌਜੂਦ ਨਹੀਂ ਸੀਗਾ, ਪਰ ਉਸ ਦਾ ਪਰ- ਅ, ਪਰਿਵਾਰ ਜਿਹੜਾ ਵਾ ਉਹ ਪੂਰਾ ਘਰ ਦੇ ਵਿੱਚ ਮੌਜੂਦ ਸੀਗਾ। ਮਦਰ ਫਾਦਰ ਸੀਗੇ, ਅ, ਉਹਨਾਂ ਦਾ ਬ੍ਰਦਰ ਅਤੇ ਉਹਨਾਂ ਦੀ ਜਿਹੜੀ ਪ੍ਰੈਗਨੈਂਟ ਵਾਈਫ ਆ, ਉਹ ਵੀ ਘਰ ਦੇ ਵਿੱਚ ਮੌਜੂਦ ਸੀਗੀ। ਅ, ਪੁਲਿਸ ਜਦੋਂ ਖਿੱਚਾਤੂਚ ਕਰਦੀ ਆ ਤਾਂ ਉਸ ਅਚਾਨਕ ਜਿਹੜੀ ਆ ਪੁਲਿਸ ਕੋਲੋਂ ਅ, ਜਿਹੜੀ ਆ ਗੋਲੀ ਜਿਹੜੀ ਆ ਰੋਹਿਤ ਨਾਮ ਦੇ ਵਿਅਕਤੀ ਨੂੰ ਲੱਗ ਜਾਂਦੀ ਆ। ਤਾਂ ਪਿੰਡ ਦੇ ਸਰਪੰਚ ਅਤੇ ਉਹਨਾਂ ਦੀ ਵਾਈਫ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਾਂਗੇ। ਪਹਿਲਾਂ ਸਰਪੰਚ ਸਾਹਿਬ ਨਾਲ ਗੱਲ ਕਰ ਲੈਂਦੇ ਆ। ਸਰ, ਕੀ ਮਾਮਲਾ ਹੈਗਾ? ਕਿੰਨੇ ਕੁ ਵਜੇ ਪੁਲਿਸ ਆਈ ਸੀਗੀ? ਕਿਹੜੇ ਕੇਸ 'ਚ ਰੋਹਿਤ ਜਿਹੜਾ ਵਾ ਨਾਮਜ਼ਦ ਹੈਗਾ?
ਰੋਹਿਤ ਜਿਹੜਾ ਲੀ ਫੂਡ ਫੈਕਟਰੀ ਵਿੱਚ ਕੰਮ ਕਰਦਾ ਆ ਤੇ ਬਹੁਤ ਹੀ ਵਧੀਆ ਬੰਦਾ ਹੈ। ਜਿਹੜਾ ਇਹਨਾਂ ਦਾ ਡੈਡੀ ਨੇ, ਉਹ ਰਾਜ ਮਿਸਤਰੀ ਦਾ ਕੰਮ ਕਰਦੇ ਆ। ਤੇ ਇਹ ਅੱਜ ਜਿਹੜੀ ਸਵੇਰੇ ਅ, ਰੇਡ ਹੋਈ ਆ, ਉਹਦੇ ਜਦੋਂ ਦਰਮਿਆਨ ਪਤਾ ਲੱਗਿਆ ਸਾਨੂੰ ਵੀ ਜਿਹੜੀ ਗੋਲੀ ਚੱਲੀ ਆ, ਗੋਲੀ ਇੱਕ ਨਹੀਂ ਦੋ ਗੋਲੀਆਂ ਚੱਲੀਆਂ ਆ। ਦੋ ਗੋਲੀਆਂ ਉਹਦੇ ਇੱਕ ਪੱਟ 'ਚ ਲੱਗੀ ਆ, ਇੱਕ ਲੱਤ 'ਚ ਲੱਗੀ ਆ ਤੇ ਇਸ ਟਾਈਮ ਉਹ ਜੇਰੇ ਇਲਾਜ ਜਿਹੜਾ ਆ।
ਇਹ ਗੋਲੀ ਕੀ ਅਚਾਨਕ ਚੱਲੀ ਹੈ ਜਾਂ ਪੁਲਿਸ ਨੇ ਸਿੱਧਾ ਫਾਇਰ ਕੀਤਾ ਹੈ?
ਇਹ ਘਰ ਦੇ ਵਿੱਚ ਆਂਟੀ ਮੌਜੂਦ ਸੀ, ਇਹ ਦੱਸ ਸਕਦੇ। ਤੁਸੀਂ ਸੀਗੇ ਨਹੀਂ?
ਨਹੀਂ ਨਹੀਂ, ਮੈਂ ਤਾਂ ਬਾਅਦ ਚ।
ਇਹ ਦਾ ਪੁਲਿਸ ਵਾਲੇ ਤਾਂ ਕਹਿ ਰਹੇ ਆ ਵੀ ਅਚਾਨਕ ਚੱਲੀ ਆ। ਪੁਲਿਸ ਵਾਲਿਆਂ ਦੇ ਜੋ ਦੱਸਣ ਮੁਤਾਬਕ ਆ, ਉਹ ਕਹਿ ਰਹੇ ਅਚਾਨਕ ਚੱਲੀ, ਕਿਉਂਕਿ ਮੈਂ ਵੀ ਮੌਜੂਦ ਨਹੀਂ ਸੀ ਮੌਕੇ ਤੇ, ਤੇ ਇੱਥੇ ਆ ਕੇ ਵੀ ਪਤਾ ਲੱਗਿਆ ਤੇ ਵੀ ਆਹ ਗੱਲ ਹੋਈ ਆ।
ਤਾਂ ਕਹਿੰਦੇ ਹੁਣ ਪਰਿਵਾਰ ਨੂੰ ਪੁਲਿਸ ਜਿਹੜੀ ਹੈ ਨਾਲ ਲੈ ਗਈ ਆ, ਸਿਰਫ ਜਿਹੜੀ ਪ੍ਰੈਗਨੈਂਟ ਉਹਦੀ ਵਾਈਫ ਆ ਉਹ ਇੱਥੇ ਘਰ 'ਚ ਛੱਡੀ ਆ, ਬਾਕੀ ਬਾਹਰ ਪਹਿਰਾ ਵੀ ਲਗਾਇਆ ਗਿਆ, ਉਸ ਨੂੰ ਵੀ ਅੰਦਰ ਜਿਹੜਾ ਵਾ ਅ, ਬੰਦ ਕੀਤਾ ਹੋਇਆ ਵਾ।
ਇਹ ਤਾਂ ਹੁਣ ਪੁਲਿਸ ਹੀ ਬਿਹਤਰ ਦੱਸ ਸਕਦੀ ਹੈ ਵੀ ਇਹ ਕਿਉਂ ਆ, ਪਰ ਮੈਨੂੰ ਜੋ ਲੱਗਦਾ ਹੈ ਵੀ ਇਦਾਂ ਹੋਣਾ ਨਹੀਂ ਚਾਹੀਦਾ। ਇੱਕ ਤਾਂ ਇਹ ਉਹਦੇ ਗੋਲੀ ਲੱਗ ਗਈ ਵਿਚਾਰੇ ਦੇ, ਇੱਕ ਉਹਦੇ ਪਰਿਵਾਰ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਇੱਕ ਆਪਾਂ ਪੁਲਿਸ ਨੇ ਸਹਿਮਤੀ ਤਾਂ ਕੀ ਦਿਖਾਣੀ ਆ, ਉਹਨਾਂ ਨੂੰ ਦਿਲਾਸਾ ਤਾਂ ਕੀ ਦੇਣਾ ਆ ਕਿ ਕੋਈ ਚਲੋ ਗਲਤੀ ਨਾਲ ਹੋ ਗਿਆ, ਪਰ ਉਲਟਾ ਉਹਨਾਂ ਨੂੰ ਘਰਦਿਆਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ। ਘਰ ਦੇ ਵਿੱਚ ਕੋਈ ਨਹੀਂ ਆ, ਸਾਰੇ ਸਾਰਿਆਂ ਨੂੰ ਸਾਰੇ ਪਰਿਵਾਰ ਨੂੰ ਪੁਲਿਸ ਚੱਕ ਕੇ ਲੈ ਗਈ ਆ, ਸਾਰੇ ਪਰਿਵਾਰ ਨੂੰ।
ਤਾਂ ਅ, ਕਿਸ ਤਰ੍ਹਾਂ ਇਹ ਗੋਲੀ ਚੱਲੀ ਹੈ, ਉਹਨਾਂ ਦੀ ਵਾਈਫ ਵੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰ ਲੈਂਦੇ ਹਾਂ। ਰੋਹਿਤ ਦੇ ਮਿਸਿਸ ਨੇ, ਪ੍ਰੈਗਨੈਂਟ ਨੇ। ਅ, ਘਰ ਦੇ ਵਿੱਚ ਸਿਰਫ ਅ, ਅ, ਜਿਹੜੇ ਆ ਇਹੀ ਹੈਗੇ ਨੇ, ਬਾਕੀ ਤਾਂ ਉਹਨਾਂ ਦੇ ਪਰਿਵਾਰ ਨੂੰ ਜਿਹੜਾ ਵਾ ਅ, ਪੁਲਿਸ ਜਿਹੜੀ ਆ ਥਾਣੇ ਦੇ ਵਿੱਚ ਲੈ ਕੇ ਗਈ ਆ। ਅ, ਕੀ ਹੋਇਆ ਸੀ? ਰੋਹਿਤ ਕੀ ਕਰ ਰਿਹਾ ਸੀ ਉਸ ਵਕਤ ਜਦੋਂ ਪੁਲਿਸ ਘਰ ਚ ਆਈ?
ਆਪਾਂ ਸੁੱਤੇ ਦੇ ਹੀ ਇੱਧਰਲੇ ਅੰਦਰ ਦੋਨੇ ਜਾਣੇ, ਬਾਹਰ ਬੂਹਾ ਖੜਕਦਾ ਪਿਆ ਸੀ। ਮੰਮੀ ਖੋਲਣ ਗਏ ਬੂਹਾ ਤੇ ਮੰਮੀ ਨੇ ਨਾ ਮੰਮੀ ਨੂੰ ਲੱਗਾ ਕਿ ਉਧਰ ਮਹੱਲੇ ਵੱਲ ਕੋਈ ਆਂਦੇ ਜਿੱਦਾਂ ਚੋਰ ਵਗੈਰਾ, ਇਸ ਕਰਕੇ ਮੰਮੀ ਨੇ ਬੂਹਾ ਨਹੀਂ ਖੋਲਿਆ। ਮੰਮੀ ਨੇ ਅੰਦਰ ਆ ਕੇ ਦੱਸਿਆ ਉਹਨੂੰ ਤੇ ਮੰਮੀ ਨੇ ਜਦੋਂ ਇਹ ਵਾਲਾ ਬੂਹਾ ਖੋਲਣਾ ਸੀ, ਪਰ ਉਹ ਉੱਤੋਂ ਦੀ ਨਾਲ ਦੇ ਘਰੋਂ ਟੱਪ ਕੇ ਨਾ ਸਾਰੇ ਇੱਕ ਅੰਦਰ ਨੂੰ ਆ ਗਏ। ਉਹਨਾਂ ਨੇ ਧੱਕਾ ਮਾਰਿਆ, ਮੰਮੀ ਥੱਲੇ ਡਿੱਗ ਗਈ। ਆਪਾਂ ਸਾਰੇ ਜਾਣੇ ਬਾਹਰ ਨੂੰ ਗਏ ਉੱਠ ਕੇ ਤੇ ਆਪ ਉਹਨਾਂ ਕਿਹਾ ਮੁੰਡੇ ਨੂੰ ਗ੍ਰਿਫਤਾਰ ਕਰਨਾ ਆਪਾਂ, ਅੱਗੇ ਘਰ ਤੱਕ ਤੁਸੀਂ ਲੈ ਜਾਓ।
ਕਿਹੜੇ ਮੁੰਡੇ ਨੂੰ ਗ੍ਰਿਫਤਾਰ ਕਰਨਾ, ਨਾਮ ਦੱਸਿਆ ਉਹਨਾਂ?
ਮਨੀਸ਼ ਹੀਰਾ।
ਉਹਨਾਂ ਨੂੰ ਕਿਹਾ ਗ੍ਰਿਫਤਾਰ ਕਰਨਾ, ਆਪਾਂ ਕਿਹਾ ਲੈ।
ਵਿਨੇ ਕਹਿੰਦੇ ਉਹਨੂੰ? ਵਿਨੇ ਕਹਿੰਦੇ ਉਹਨੂੰ?
ਨਹੀਂ ਨਹੀਂ, ਤੇ ਉਹਨਾਂ ਨੂੰ ਲੈ ਕੇ ਗਏ, ਰਮਾਨ ਨਾਲ ਲੈ ਕੇ ਚੱਲੇ ਸੀ ਉਹਨਾਂ ਨੂੰ।
ਨਹੀਂ ਨਹੀਂ, ਮਨੀਸ਼ ਹੈ।
ਉਹ ਯਕਦਮ ਹੀ ਪਤਾ ਨਹੀਂ ਕੀ ਹੋਇਆ, ਉਹਨਾਂ ਨੇ ਉਧਰ ਨੂੰ ਸਾਰੇ ਜਾਣੇ ਗਏ, ਸਾਰੇ ਜਾਣੇ ਘਰ ਦੇ ਮਤਲਬ ਖਲੋ ਗਏ ਉੱਥੇ, ਉਹਨਾਂ ਨੇ ਯਕਦਮ ਗੋਲੀ ਮਾਰਤੀ, ਉਹ ਮੇਰੇ ਘਰ ਵਾਲੇ ਨੂੰ ਲੱਗ ਗਈ।
ਅੱਛਾ, ਇਹ ਗੋਲੀ ਸਿੱਧੀ ਮਾਰੀ ਉਹਨਾਂ ਨੇ ਕਿ ਯਕਦਮ ਲੱਗੀ, ਅਚਾਨਕ ਲੱਗੀ ਗੋਲੀ?
ਹਾਂਜੀ।
ਕੁਝ ਦੱਸਿਆ, ਦੇਖਿਆ ਤੁਸੀਂ ਸਾਹਮਣੇ?
ਨਹੀਂ, ਇੰਨਾ ਨਹੀਂ, ਮੈਂ ਇੱਥੇ ਪਿੱਛੇ ਹੀ, ਉਹ ਘਾਹ ਜਿਹਾ ਨਾ ਜਿੱਥੇ, ਉਹਦੇ ਲਾਗੇ ਉਹਨਾਂ ਨੇ ਮਾ- ਮਾਰੀ ਹੈ ਗੋਲੀ।
ਹੂੰ
ਸਾਰੇ ਜਾਣੇ ਮਤਲਬ ਘਰ ਦੇ ਉਧਰ ਗਏ ਕਿ ਮੰਮੀ ਡਰ ਗਏ ਵੇਖ ਕੇ ਕਿ ਕੀ ਹੋਇਆ ਵਾ, ਕਿ ਕਿਤੇ ਇਦਾਂ ਹੀ ਤੇ ਨਹੀਂ ਕੋਈ ਮੁੰਡੇ ਨੂੰ ਚੱਕ ਕੇ ਲੈ ਕੇ ਚੱਲਾ। ਇਹ ਛਡਾਣ ਲੱਗ ਪਏ ਉਹਨੂੰ ਕਿ ਕਿਉਂ ਤੁਸੀਂ ਚੱਕ ਕੇ ਲੈ ਕੇ ਜਾਂਦੇ, ਤੁਸੀਂ ਉਦਾਂ ਰਮਾਨ ਨਾਲ ਲੈ ਜਾਓ। ਉਹਨਾਂ ਨੇ ਪਹਿਲਾਂ ਡੰਡੇ ਮਾਰੇ ਸਾਰਿਆਂ ਦੇ, ਮੇਰੇ ਘਰ ਵਾਲੇ ਦੇ ਵੀ ਸਾਰਿਆਂ ਨੇ ਡੰਡੇ ਮਾਰੇ ਤੇ ਬਾਅਦ।
ਤੁਹਾਡੇ ਵੀ ਮਾਰਿਆ ਕੋਈ ਡੰਡਾ?
ਨਹੀਂ।
ਨਹੀਂ ਨਹੀਂ, ਮੇਰੇ ਘਰ ਵਾਲੇ ਦੇ ਸਾਰਿਆਂ ਦੇ ਉਹਨਾਂ ਦੇ ਡੰਡੇ ਮਾਰੇ ਪਹਿਲਾਂ ਉੱਥੇ, ਤੇ ਉਹਨਾਂ ਨੇ ਕਿਹਾ ਕਿ ਰਮਾਨ ਨਾਲ ਮੁੰਡੇ ਨੂੰ ਲੈ ਜਾਓ। ਬਾਅਦ ਚ ਉਹਨਾਂ ਯਕਦਮ ਗੋਲੀ ਚਲਾਤੀ ਉੱਥੇ।
ਹੂੰ ਇਸ ਛੋਟੇ ਭਰਾ ਨੂੰ ਲੈਣ ਆਈ ਸੀ ਪੁਲਿਸ, ਕੋਈ ਮਾਮਲਾ ਕੋਈ ਹੈਗਾ ਉਹਦੇ ਤੇ ਦਰਜ ਕੋਈ?
ਹਾਂਜੀ। ਨਹੀਂ, ਇੰਨਾ ਨਹੀਂ ਸਰ ਮੈਨੂੰ ਪਤਾ।
ਤੁਹਾਨੂੰ ਨਹੀਂ ਪਤਾ ਇਸ ਬਾਰੇ।
ਹਾਂਜੀ।
ਕੀ ਨਾਮ ਹੈ ਛੋਟੇ ਭਰਾ ਦਾ?
ਮਨੀਸ਼।
ਮਨੀਸ਼।
ਤੇ ਇਹ ਜਿਹੜਾ ਵਿਨੇ ਕਹਿ ਰਹੇ ਉਹ ਕੌਣ ਹੈਗਾ? ਵਿਨੇ ਵਿਨੇ
ਉਹ ਮੇਰਾ ਉਹ ਤੋਂ ਵਿਚਲਾ ਦਿਓਰ ਆ ਉਹ ਮੇਰਾ।
ਉਹ ਉਹਦੇ ਤੋਂ ਵੱਡਾ ਹੈ, ਦਿਓਰ ਆ ਵਿਚਾਲੇ।
ਅੱਛਾ,
ਹਾਂਜੀ, ਮੇਰਾ ਘਰ ਵਾਲਾ ਵੱਡਾ ਸਾਰਿਆਂ ਤੋਂ, ਜਿਹਨੂੰ ਲੈ ਕੇ ਗਏ ਉਹ ਸਾਰੇ।
ਉਹ ਵੀ ਕਿਸੇ ਕੇਸ 'ਚ ਹੈਗਾ? ਵਿਨੇ ਵੀ ਹੈਗਾ?
ਇੰਨਾ ਨਹੀਂ ਮੈਨੂੰ ਪਤਾ।
ਉਹ ਨਹੀਂ ਪਤਾ। ਇਹਦਾ ਤੇ ਸਾਲ ਕੁ ਹੋਇਆ ਵਿਆਹ ਹੋਏ ਨੂੰ,
ਅੱਛਾ।
ਹਾਂਜੀ।
ਹੁਣ ਵੇ ਸੱਤਵਾਂ ਮਹੀਨਾ ਲੱਗਾ ਦਾ ਇਹਨੂੰ। ਤੇ ਇਹ ਤਾਂ ਰੋ ਰੋ ਕੇ ਉਦੋਂ ਹੀ ਸਵੇਰ ਦੀ ਉਹ ਹੋਣ ਡਈ ਦੀ ਆ।
ਹੂੰ ਹੂੰ ਤੁਸੀਂ ਕੀ ਲੱਗਦੇ ਆ?
ਮੈਂ ਤੇ ਤਾਈ ਆ ਉਹਨਾਂ ਦੀ, ਮੈਂ ਹੋਰ ਕਿਤੋਂ ਆਈ ਆ।
ਹੂੰ ਹੂੰ
ਤੇ ਕੀ ਕਹਿੰਦੇ, ਅੱਗੇ ਜਦੋਂ ਮੈਂ ਆਈ ਆ ਉਦੋਂ ਤੇ ਲੈ ਲੂ ਗਏ ਦੇ ਸੀ ਉਹਨਾਂ ਨੂੰ।
ਗੋਲੀਆਂ ਕਿੰਨੀਆਂ ਲੱਗੀਆਂ ਤੁਸੀਂ ਦੇਖੀਆਂ ਤੁਹਾਡੇ ਹਸਬੰਡ ਦੇ?
ਦੋ ਕਹਿੰਦੇ ਲੱਗੀ ਆ ਉਹਨਾਂ ਦੇ, ਇੱਕ ਆਰ ਪਾਰ ਹੋ ਗਈ ਹੈ ਤੇ ਇੱਕ ਵਿੱਚ ਖੁੱਭ ਗਈ, ਪਰ ਗੋਲੀ ਨਹੀਂ ਵਿੱਚ ਨਿਕਲੀ, ਗੋਲੀ ਆ ਇੱਥੇ ਡਿੱਗ ਗਈਆਂ ਦੋਨੇ ਗੋਲੀਆਂ।
ਹੂੰ ਇਹ ਫਿਰ ਖੂਨ ਖਾਨ ਇੱਥੋਂ ਸਾਫ਼ ਕੀਤਾ?
ਹਾਂਜੀ।
ਇਹ ਕਿਹਨੇ ਸਾਫ਼ ਕੀਤਾ? ਇਹ ਪੁਲਿਸ ਵਾਲੇ ਨੇ?
ਇਹ ਇੱਥੇ ਇੱਥੇ ਨਹੀਂ ਜ਼ਿਆਦਾ ਜ਼ਿਆਦਾ ਉਹ ਮਗਰ ਹੀ ਤੇ ਜਾਂ ਮੇਰੇ ਘਰ ਵਾਲੇ ਇੱਥੇ ਪੌੜੀਆਂ ਤੇ ਬੈਠੇ ਸੀ ਬਸ।
ਇੱਥੇ ਤੇ ਪਿਆ ਦਾ ਉਹ ਬੂਹੇ 'ਚ ਖੂਨ ਜ਼ਿਆਦਾ।
ਹੂੰ ਤੇ ਉਸ ਤੋਂ ਪੁਲਿਸ ਨੇ ਸਾਰਾ ਸਾਫ਼ ਸੂਫ ਕੀਤਾ ਕੁਝ?
ਹੂੰ।
ਹਾਂਜੀ, ਨਹੀਂ, ਉਹ ਨਹੀਂ ਪਤਾ ਕਿੰਨੇ ਸਾਫ਼ ਕੀਤਾ ਵਾ।
ਸਾਫ਼ ਨਹੀਂ ਕੀਤਾ, ਉੱਥੇ ਲੱਗੇ ਦੇ ਨੇ ਦਾਗ, ਮੈਂ ਝਾੜੂ ਲਾਇਆ ਨਾ, ਦਾਗ ਲੱਗੇ ਦੇ ਆ,
ਹੂੰ ਹੂੰ ਹੂੰ
ਹਾਂਜੀ।
ਸਾਫ਼।
ਕੀ ਕਹਿੰਦੇ ਸੀ ਕੋਈ ਅੰਦਰ ਆ ਕੇ? ਕੋਈ ਗੱਲਬਾਤ ਪੁਲਿਸ ਨੇ ਕੋਈ ਗੱਲਬਾਤ ਕੀਤੀ ਕੀ ਕੀ ਆਪਣੇ ਆਪ ਨੂੰ ਕੀ ਕਹਿੰਦੇ ਸੀ ਉਹ? ਉਹ ਸਿਵਲ ਚ ਵਿੱਚ ਸੀ, ਕੋਈ ਵਰਦੀ ਪਾਈ ਸੀ ਉਹਨਾਂ ਨੇ?
ਨਹੀਂ, ਵਰਦੀ ਨਹੀਂ ਪਾਈ ਸੀ। ਇਸ ਕਰਕੇ ਮਤਲਬ ਮੇਰੀ ਸੱਸ ਡਰ ਗਈ ਨਾ ਕਿ ਕਹਿੰਦੇ ਮਹੱਲੇ 'ਚ ਕੋਈ ਯਕਦਮ ਆ ਕੇ ਚੋਰੀ ਕਰ ਜਾਂਦਾ, ਅੰਦਰ ਮਾਰ ਪੇ ਅਹ ਮਾਰ ਮਾਰ ਜਾਂਦਾ ਵਾ।
ਅਸੀਂ ਤੇ ਮੈਂ ਕਿਹਾ ਵੀ ਚੋਰ ਆ।
ਤਾਂ ਕਰਕੇ ਮੇਰੀ ਸੱਸ ਨੇ ਬੂਹਾ ਨਹੀਂ ਖੋਲਿਆ। ਉਹਨਾਂ ਪੁੱਛਿਆ ਪਹਿਲਾਂ ਕੌਣ, ਉਹ ਕਹਿੰਦੇ ਤੁਸੀਂ ਬੂਹਾ ਨਹੀਂ ਖੋਲਦੇ, ਆਪਾਂ ਪੁਲਿਸ। ਮੁੰਡੇ ਉੱਠ ਕੇ ਬਾਹਰ ਨੂੰ ਗਏ। ਉਹ ਜਦੋਂ ਵੇਖਿਆ ਤੇ ਉੱਧਰ ਜਾ ਕੇ ਉਹਨਾਂ ਪੁੱਛਿਆ ਕਿ ਤੁਸੀਂ ਰਮਾਨ ਨਾਲ ਲੈ ਜਾਓ। ਜਦੋਂ ਰਮਾਨ ਨਾਲ ਲੈ ਕੇ ਚੱਲੇ ਸੀ ਉਹਨਾਂ ਨੂੰ, ਬਾਅਦ ਚ ਉਹਨਾਂ ਗੋਲੀ ਚ ਮਾਰ।
ਉਹ ਤਾਂ ਸੁੱਟ ਲਿਆ ਉਹਨਾਂ ਨੇ।
ਕਿੰਨੇ ਭਰਾ ਹੈਗੇ ਨੇ ਰੋਹਿਤ ਹੋਣੀ?
ਤਿੰਨ।
ਤਿੰਨ ਭਰਾ।
ਤੁਹਾਨੂੰ ਇਹ ਨਹੀਂ ਪਤਾ ਕੀ ਕੀ ਮਾਮਲਾ ਹੈਗਾ? ਕੁਝ ਨਹੀਂ ਪਤਾ ਤੁਹਾਨੂੰ?
ਨਹੀਂ ਨਹੀਂ, ਆਪਾਂ ਅੰਦਰ ਹੀ ਨਾ, ਮੈਨੂੰ ਇਹ ਗੱਲ ਦਾ ਪਤਾ ਹੀ ਨਹੀਂ ਹੈ।
ਅੱਛਾ ਆਂਟੀ, ਤੁਹਾਨੂੰ ਪਤਾ ਕੋਈ ਮਾਮਲਾ ਇਹਨਾਂ ਦੇ ਬੇਟੇ ਤੇ ਕੋਈ ਦਰਜ ਹੋਵੇ ਪਹਿਲਾਂ ਕੋਈ ਕੁਝ?
ਹਾਂਜੀ।
ਨਾ, ਮੈਂ ਤੇ ਦੂਰੋਂ ਆਨੀ ਆ ਭਰਾਵਾ, ਮੈਂ ਤੇ ਮੈਨੂੰ ਸਵੇਰੇ ਪਤਾ ਲੱਗਾ, ਮੈਂ ਤੇ ਆਈ।
ਦੋਨੇ ਭਰਾ ਹੋਰ ਉਹ ਵੀ ਇੱਥੇ ਰਹਿੰਦੇ ਨੇ?
ਹਾਂਜੀ, ਉਹ ਵੀ ਇੱਥੇ ਰਹਿੰਦੇ ਨੇ।
ਘਰੇ ਹੀ ਰਹਿ।
ਇੱਕ ਦਾ ਨਾਮ ਵਿਨੇ, ਇੱਕ ਦਾ ਨਾਮ ਕੀ ਦੱਸੋ?
ਮਨੀਸ਼ ਹੀਰਾ।
ਮਨੀਸ਼। ਉਹ ਵੀ?
ਹਾਂਜੀ ਹਾਂਜੀ।
ਤੇ ਉਹ ਘਰ ਦੇ ਵਿੱਚ ਸੀਗਾ ਕੋਈ ਇਹਨਾਂ ਚੋਂ, ਦੋਨਾਂ ਚੋਂ ਕੋਈ?
ਮਨੀਸ਼ ਘਰੇ ਹੀ ਉਹ।
ਮਨੀਸ਼ ਘਰੇ ਹੀ।
ਅੱਛਾ, ਲੈਣ ਕਿਹਨੂੰ ਆਏ ਸੀ?
ਹਾਂਜੀ।
ਮਨੀਸ਼ ਨੂੰ ਹੀ ਆਏ ਸੀ? ਕਹਿੰਦੇ ਸੀ ਮਨੀਸ਼ ਨੂੰ ਲੈਣਾ।
ਮਨੀਸ਼ ਹੀ ਕਹਿੰਦੇ ਸੀ ਉਹਨੂੰ।
ਅੱਛਾ।
ਹਾਂਜੀ, ਮਨੀਸ਼ ਨੂੰ ਹੀ ਕਹਿੰਦੇ ਸੀ ਬਾਹਰ ਕੱਢੋ ਚੱਲੇ ਉਹਨੂੰ, ਤੇ ਬਾਅਦ ਚ ਉਹਨਾਂ ਨੇ ਉੱਥੇ ਲੜ ਪਏ ਤੇ ਬਾਅਦ ਚ ਉਹਨਾਂ ਗੋਲੀ ਚਲਾਤੀ।
ਨਹੀਂ, ਤੁਸੀਂ ਆਰਾਮ ਨਾਲ ਲੈ ਜਾਓ।
ਹੂੰ
ਪਹਿਲਾਂ ਡੰਡੇ ਮਾਰੇ ਤੇ ਬਾਅਦ ਚ ਉਹਨਾਂ ਗੋਲੀ ਚਲਾ।
ਕਿੰਨੇ ਕੁ ਜਾਣੇ ਸੀਗੇ ਉਹ ਪੁਲਿਸ ਵਾਲੇ?
ਹੈਗੇ ਛੇ ਸੱਤ ਜਾਣੇ ਸੀ, ਇੱਕ ਲੇਡੀ ਸੀ ਤੇ ਬਾਕੀ ਜੈਂਟਸ।
ਕਿੰਨੇ ਗੱਡੀਆਂ 'ਚ ਆਏ ਸੀ?
ਇੱਕੋ ਗੱਡੀ 'ਚ ਸੀ। ਹਾਂਜੀ।
ਤਾਂ ਆਂਟੀ, ਕੋਈ ਪਰਿਵਾਰ ਨਾਲ ਹੁਣ ਗੱਲਬਾਤ ਹੋ ਰਹੀ? ਕਹਿੰਦੇ ਮਦਰ ਫਾਦਰ ਨੂੰ ਵੀ ਲੈ ਗਏ ਨੇ ਕੋਈ।
ਕੋਈ ਨਹੀਂ ਹੋ ਰਹੀ, ਕੋਈ ਫੋਨ ਹੀ ਸਾਰੇ ਲੈ ਗਏ ਦੇ ਪੁਲਿਸ ਵਾਲੇ।
ਅੱਛਾ।
ਤੇ ਫੋਨ ਹੈ ਨਹੀਂ ਤੇ ਗੱਲ ਕਿੱਥੇ ਹੋਣੀ ਆ? ਇਹ ਆ ਕੋਈ।
ਪੁਲਿਸ ਅ, ਅੰਦਰ ਵੀ ਆਉਣ ਨੂੰ ਮਨਾ ਕਰ ਰਹੀ ਸੀਗੀ?
ਹਾਂਜੀ, ਇਹਨਾਂ ਨੇ ਕਿਹਾ ਵੀ ਤੁਸੀਂ ਕੋਈ ਵੀ ਬੰਦਾ ਆਏ ਵੀ ਤੁਸੀਂ ਬੂਹਾ ਨਹੀਂ ਖੋਲਣਾ।
ਹੂੰ।
ਫਿਰ ਮੈਂ ਤਾਂ ਬੂਹਾ ਨਹੀਂ ਖੋਲ੍ਹਿਆ ਆ ਤਾਂ ਸਰਪੰਚ ਆ ਇੱਥੋਂ ਦਾ ਮੋਹਨ, ਤਾਂ ਮੈਂ ਬੂਹਾ ਖੋਲ੍ਹਿਆ ਉਹਨਾਂ ਨੂੰ ਪੁੱਛ ਕੇ ਉਹ ਵੀ।
ਤਾਂ ਬਿਲਕੁਲ ਅਹ, ਜਿਵੇਂ ਕਿ ਇਹ ਮਾਮਲਾ ਦੱਸ ਰਹੇ ਨੇ ਕਿ ਮਨੀਸ਼ ਅਹ, ਤੇ ਇੱਕ ਵਿਨੇ ਹੈਗੇ ਨੇ, ਦੋ ਬ੍ਰਦਰ ਹੈਗੇ ਨੇ। ਹਾਲਾਂਕਿ ਕਿਸ ਦੇ ਉੱਤੇ ਮਾਮਲਾ ਦਰਜ ਹੈਗਾ, ਕਲੀਅਰ ਨਹੀਂ ਹੈਗਾ। ਅ, ਪੁਲਿਸ ਕਿੰਨਾਂ ਨੂੰ ਜਿਹੜਾ ਵਾ ਇਸ ਘਰ ਦੇ ਵਿੱਚੋਂ ਅ, ਪਕੜਨ ਦੇ ਲਈ ਆਈ ਸੀਗੀ। ਤਾਂ ਰੋਹਿਤ ਅ, ਜਿਹੜਾ ਕਿ ਇਸ ਘਰ ਦੇ ਵਿੱਚ ਰਹਿੰਦਾ ਵਾ, ਉਸ ਦੇ ਉੱਤੇ ਗੋਲੀ ਜਿਹੜੀ ਆ ਉਹ ਚਲਾਈ ਹੈਗੀ ਆ। ਅ, ਇਸੇ ਥਾਂ ਤੇ ਜਿਹੜਾ ਦੱਸਿਆ ਜਾ ਰਿਹਾ ਕਿ ਗੋਲੀ ਚੱਲੀ ਹੈਗੀ ਆ। ਬਾਹਰਲੀਆਂ ਤਸਵੀਰਾਂ ਇੱਕ ਵਾਰ ਤੁਹਾਨੂੰ ਦਿਖਾ ਦਿੰਦੇ ਆ। ਗੇਟ ਹੈਗਾ, ਮੇਨ ਐਂਟਰੀ ਗੇਟ ਹੈਗਾ। ਹਾਲਾਂਕਿ ਅ, ਪੁਲਿਸ ਬਾਹਰ ਵੀ ਬੈਠੀ ਨਜ਼ਰ ਆ ਰਹੀ ਆ। ਅ, ਪਹਿਲਾਂ ਤਾਂ ਪੁਲਿਸ ਅੰਦਰ ਕਿਸੇ ਨੂੰ ਆਉਣ ਨਹੀਂ ਦੇ ਰਹੀ ਸੀ, ਜਦੋਂ ਮੀਡੀਆ ਪ੍ਰੈਸ਼ਰ ਹੋਣ ਕਰਕੇ ਇਹ ਗੇਟ ਜਿਹੜਾ ਵਾ ਖੁਲਾਇਆ ਗਿਆ ਵਾ। ਤਾਂ ਪੁਲਿਸ ਦੇ ਅਧਿਕਾਰੀ ਤੁਸੀਂ ਦੇਖ ਸਕਦੇ ਹੋ ਬਾਹਰ ਖੜੇ ਹੈਗੇ ਨੇ। ਅ, ਫਿਲਹਾਲ ਇਹ ਪੁਲਿਸ ਅ, ਅ, ਜਿਹੜੀ ਆ ਕੁਝ ਵੀ ਅ, ਬੋਲ ਨਹੀਂ ਰਹੀ ਹੈਗੀ ਆ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅ, ਚਾਰੋਂ ਤਰਫ ਇਸ ਘਰ ਨੂੰ ਜਿਹੜਾ ਵਾ ਪੁਲਿਸ ਨੇ ਇੱਕ ਅ, ਘੇਰਾ ਪਾਇਆ ਵਾ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਅ, ਤੁਹਾਨੂੰ ਦਿਖਾਵਾਂਗੇ। ਇਸ ਜਗ੍ਹਾ ਤੇ ਜਿਹੜਾ ਬਲੱਡ ਵੀ ਅ, ਖਿਲਰਿਆ ਹੋਇਆ ਨਜ਼ਰ ਆ ਰਿਹਾ। ਤਾਂ ਪੁਲਿਸ ਦੇ ਅਧਿਕਾਰੀ ਇੱਥੇ ਖੜੇ ਨੇ। ਤਾਂ ਇਸ ਅ, ਕਲੋਨੀ ਦੇ ਜਿਹੜਾ ਵਾ ਚਾਰੋਂ ਤਰਫ ਇਸ ਵਕਤ ਜਿਹੜਾ ਵਾ ਪੁਲਿਸ ਵੱਲੋਂ ਅ, ਇਸ ਘਰ ਦੇ ਵਿੱਚ ਘੇਰਾ ਪਾਇਆ ਹੋਇਆ। ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਅ, ਸਰ, ਮਾਮਲਾ ਥੋੜਾ ਦੱਸ ਦਿਓ, ਕੀ ਮਾਮਲਾ ਹੈਗਾ? ਤੁਸੀਂ ਘਰ ਦੇ ਬਾਹਰ ਖੜੇ ਹੋ, ਥੋੜਾ ਮਾਮਲਾ ਦੱਸ ਦਿਓ।
ਨਹੀਂ, ਸਾਨੂੰ ਨਹੀਂ ਪਤਾ ਕੁਛ ਵੀ।
ਪਰਿਵਾਰ ਕਹਿੰਦੇ ਗੋਲੀਆਂ ਚਲਾਈਆਂ ਪੁਲਿਸ ਨੇ।
ਪਤਾ ਨਹੀਂ, ਕਿਸੇ ਨੇ ਨਹੀਂ ਚਲਾਈ। ਸਾਡੇ ਕੋਲ ਦ- ਲੱਗਦੀ ਤੁਹਾਨੂੰ ਗੋਲੀ ਹੈ?
ਹੂੰ।
ਕੁਛ ਨਹੀਂ।
ਹਸਪਤਾਲ 'ਚ ਮੁੰਡਾ ਦਾਖਲ, ਉਹ ਵੀ ਕਹਿੰਦਾ ਕਿ ਮੇਰੇ ਪੁਲਿਸ ਨੇ ਗੋਲੀ ਚਲਾਈ ਹੈ।
ਨਹੀਂ, ਸਾਡੇ ਕੋਲ ਹੈਗੀ ਕੋਈ।
ਤੇ ਮਾਮਲਾ ਤੁਸੀਂ ਦੱਸ ਦਿਓ ਕਿ ਖੜੇ ਬਾਹਰ ਕੀ ਕਿਹੜੇ ਕਿਹੜੇ ਮਾਮਲੇ 'ਚ ਆਏ ਸੀ ਤੁਸੀਂ, ਕੁਛ ਇਹ ਦੱਸ ਸਕਦੇ ਹੋ ਥੋੜਾ?
ਸਾਨੂੰ ਨਹੀਂ ਕੋਈ ਨੌਲੇਜ ਨਹੀਂ। ਨਹੀਂ, ਮੈਂ ਨਹੀਂ ਦੱਸ ਸਕਦਾ, ਨਹੀਂ ਦੱਸ ਸਕਦਾ।
ਤੁਸੀਂ ਕਿਹੜੇ ਥਾਣੇ ਤੋਂ ਹੈਗੇ ਹੋ?
ਲਲਤੋ ਚੌਂਕੀ ਤੋਂ।
ਲਲਤੋ ਚੌਂਕੀ ਤੋਂ।
ਹਮ।
ਤਾਂ ਬਿਲਕੁਲ ਹਾਲਾਂਕਿ ਪੁਲਿਸ ਇਸ ਮਾਮਲੇ ਦੇ ਵਿੱਚ ਕੁਝ ਵੀ ਜਿਹੜਾ ਵਾ ਉਹ ਨਹੀਂ ਦੱਸ ਰਹੀ ਹੈਗੀ ਆ, ਪਰ ਪਰਿਵਾਰ ਵੱਲੋਂ ਜੋ ਆਰੋਪ ਲਗਾਇਆ ਜਾ ਰਿਹਾ, ਉਹ ਕਿਹਾ ਜਾ ਰਿਹਾ ਕਿ ਅ, ਘਰ ਦੇ ਵਿੱਚ ਅ, ਪੁਲਿਸ ਆਈ ਆ ਤਾਂ ਅ, ਮਨੀਸ਼ ਨਾਮ ਦੇ ਜਿਹੜਾ ਲੜਕਾ ਵਾ ਉਸ ਨੂੰ ਅ, ਕਹਿ ਰਹੇ ਸੀ ਅਸੀਂ ਲੈ ਕੇ ਜਾਣਾ ਵਾ, ਤਾਂ ਉਸ ਦੌਰਾਨ ਖੀਚਾਤਾਨੀ ਹੋਈ ਆ, ਤਾਂ ਪੁਲਿਸ ਵੱਲੋਂ ਅਚਾਨਕ ਜਿਹੜੀ ਆ ਅ, ਗੋਲੀ ਚੱਲੀ ਆ। ਪਰਾ- ਪਰਿਵਾਰ ਦਾ ਇਹ ਵੀ ਆਰੋਪ ਆ ਕਿ ਦੋ ਗੋਲੀਆਂ ਜਿਹੜੀਆਂ ਵਾ ਚੱਲੀਆਂ ਹੈਗੀਆਂ ਲੜਕੇ ਦੇ, ਜਿਹੜੇ ਵਾ ਰੋਹਿਤ ਨਾਮ ਦਾ ਲੜਕਾ ਵਾ, ਜਿਸ ਦੀ ਲੱਤ ਉੱਤੇ ਅ, ਗੋਲੀਆਂ ਲੱਗੀਆਂ ਵਾ। ਫਿਲਹਾਲ ludhiana ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਅ, ਉਸ ਨੂੰ ਦਾਖਲ ਕਰਾਇਆ ਗਿਆ ਵਾ। ਇੱਕ ਵਾਰ ਫਿਰ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ। ਇਹ ਘਰ ਹੈਗਾ ਵਾ, ਅ, ਇਸੇ ਘਰ ਦਾ ਗੇਟ ਜਿਹੜਾ ਵਾ ਸਵੇਰੇ ਕਰੀਬ ਸਾਢੇ ਸੱਤ ਔਰ ਅੱਠ ਵਜੇ ਦੇ ਵਿੱਚ ਖੜਕਾਇਆ ਜਾਂਦਾ ਵਾ। ਅ, ਪਰਿਵਾਰ ਨੂੰ ਸ਼ੱਕ ਹੁੰਦਾ ਕਿ ਕੋਈ ਸ਼ਾਇਦ ਬਾਹਰਲੇ ਕੋਈ ਲੋਕ ਨੇ, ਇਸ ਕਰਕੇ ਗੇਟ ਨਹੀਂ ਖੋਲ੍ਹਿਆ। ਸਿਵਲ ਵਰਦੀ ਦੇ ਵਿੱਚ ਪੁਲਿਸ ਸੀਗੀ, ਤਾਂ ਉਸ ਤੋਂ ਬਾਅਦ ਥੋੜੀ ਖਿੱਚਾਤਾਨੀ ਕਰਕੇ ਗੇਟ ਜਿਹੜਾ ਵਾ ਖੋਲ੍ਹਿਆ ਜਾਂਦਾ ਵਾ, ਤਾਂ ਪ- ਪੁਲਿਸ ਅੰਦਰ ਜਾਂਦੀ ਆ, ਮਨੀਸ਼ ਨਾਮ ਦੇ ਲੜਕੇ ਨੂੰ ਆਵਾਜ਼ ਲਗਾ ਕੇ ਉਸ ਨੂੰ ਪਕੜਦੀ ਆ, ਤਾਂ ਅ, ਪਰਿਵਾਰ ਵਾਲੇ ਅੱਗੇ ਆਉਂਦੇ ਤੇ ਉਸ ਤੋਂ ਬਾਅਦ ਅਚਾਨਕ ਜਿਹੜੀ ਆ ਇਹ ਗੋਲੀ ਜਿਹੜੀ ਆ ਉਹ ਚੱਲ ਜਾਂਦੀ ਆ। ਹਾਲਾਂਕਿ ਇਹ ਅਚਾਨਕ ਚੱਲੀ ਆ, ਸਿੱਧੇ ਤੌਰ ਤੇ ਚੱਲੀ ਆ, ਇਹ ਹਲੇ ਸਪਸ਼ਟ ਨਹੀਂ ਹੋ ਪਾਇਆ ਵਾ। ਫਿਲਹਾਲ ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਆ। ਆਸ-ਪਾਸ ਜੋ ਸੀਸੀਟੀਵੀ ਕੈਮਰੇ ਆ, ਪੁਲਿਸ ਵੱਲੋਂ ਉਹ ਵੀ ਖੰਗਾਲੇ ਜਾ ਰਹੇ ਨੇ, ਕਿਉਂਕਿ ਪੁਲਿਸ ਵੱਲੋਂ ਹੀ ਹੁਣ ਗੋਲੀ ਚੱਲੀ ਆ। ਅੱਗੇ ਪੁਲਿਸ ਕਿਸ ਤਰ੍ਹਾਂ ਦੀ ਤਫਤੀਸ਼ ਕਰ ਰਹੀ ਹੈ? ਪਰਿਵਾਰ ਦਾ ਆਰੋਪ ਹੈ ਕਿ ਉਹਨਾਂ ਤੇ ਪ੍ਰੈਸ਼ਰ ਪਾਇਆ ਜਾ ਰਿਹਾ, ਉਹਨਾਂ ਦੇ ਮਦਰ ਫਾਦਰ ਅਤੇ ਘਰ ਦੇ ਜਿਹੜੇ ਫੋਨ ਨੇ ਉਹ ਸਾਰੇ ਪੁਲਿਸ ਦੇ ਕੋਲ ਨੇ। ਤਾਂ ਪੁਲਿਸ ਹਾਲਾਂਕਿ ਇਸ ਘਰ ਦੇ ਅੰਦਰ ਐਂਟਰ ਨਹੀਂ ਹੋਣ ਦੇ ਰਹੀ ਸੀ, ਮੀਡੀਆ ਦਾ ਜ਼ਿਆਦਾ ਪ੍ਰੈਸ਼ਰ ਹੋਣ ਕਰਕੇ ਘਰ ਜਿਹੜਾ ਵਾ ਖੋਲ੍ਹਿਆ ਗਿਆ ਵਾ। ਹੁਣ ਇਹ ਜਾਂਚ ਕਿੱਥੇ ਖਤਮ ਹੁੰਦੀ ਹੈ, ਕਿੱਥੇ ਜਾ ਕੇ ਫੈਸਲਾ ਹੁੰਦਾ ਵਾ, ਕੀ ਮਾਮਲਾ ਸੀ, ਪੁਲਿਸ ਇਸ ਮਾਮਲੇ ਦੇ ਵਿੱਚ ਸੀਨੀਅਰ ਅਫਸਰ ਹੀ ਜਿਹੜੇ ਆ ਉਹ ਚਾਨਣਾ ਪਾ ਸਕਦੇ ਨੇ। ਪਰ ਹਾਲਾਂਕਿ ਪੁਲਿਸ ਇਸ ਮਾਮਲੇ ਦੇ ਵਿੱਚ ਦਬਾਅ ਜਿਹੜਾ ਵਾ, ਜੋ ਸੂਤਰ ਜਾਣਕਾਰੀ ਦੇ ਰਹੇ ਨੇ ਕਿ ਦਬਾਅ ਪਾਇਆ ਜਾ ਰਿਹਾ ਕਿ ਇਸ ਮਾਮਲੇ ਨੂੰ ਦਬਾਇਆ ਜਾ ਸਕੇ। ਕੈਮਰਾਮੈਨ ਕੁਲਦੀਪ ਦੇ ਨਾਲ ਨਰਿੰਦਰ ਮਹਿੰਦੂ, jagbani ਟੀਵੀ, ਪਿੰਡ ਧਾਂਦਰਾ, ludhiana.